ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਨੌ ਤੋਂ ਦਸ ਤੱਕ ਕੱਟੀਆਂ ਦਿਖਾ ਦਾਂਗੇ। ਬਾਈ ਕੋਲੇ ਜ਼ਿਆਦਾਤਰ ਮੁਰਾ ਦੀਆਂ ਨੇ ਤੇ ਇੱਕ ਕੱਟੀ ਹੈਗੀ ਆ ਸੱਜਣੋ ਨੀਲੀ ਰਾਵੀ ਦੀ, ਮੀਣੀ ਨੀਲੀ ਰਾਵੀ ਆ, ਸਿੰਗ ਵੀ ਹਲਦੇ ਆ ਨਾਲ ਨਾਲ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛਾਂਗੇ। ਇੱਕ ਸਸਤੇ ਜੇ ਮੁੱਲ ਦੀ ਗਾਂ ਦਿਖਾ ਦਾਂਗੇ। ਇਹ ਮੰਨ ਲਓ ਵੀ ਸਾਹੀਵਾਲ ਟੱਚ ਹੈ, ਸੁਭਾਅ ਦੀ ਬਾਈ ਕਹਿੰਦਾ ਬਹੁਤ ਜ਼ਿਆਦਾ ਠੰਡੀ ਸੀਲ ਹੈ, ਤਾਜੀ ਸੂਈ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾਓ ਜੀ। ਹੋਰ ਕੀ ਹਾਲ ਹੈ?
ਸਤਿ ਸ੍ਰੀ ਅਕਾਲ ਬਾਈ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਬਾਈ।
ਚੱਲਦਾ ਮਾਰੋ ਮਾਰ ਕੰਮ?
ਵਧੀਆ ਚੱਲੀ ਦਾ ਕੰਮ, ਵਧੀਆ ਚੱਲੀ।
ਇੱਕ ਗੱਲ ਹੋਰ ਦੱਸਦਾ ਨਾ, ਜਿਹੜੇ ਭਰਾ ਨੇ ਕੱਟੀਆਂ ਲੈਣੀਆਂ ਨੇ, ਇਹ ਕੱਟੀਆਂ ਦਾ ਨਾ ਇਹ ਕਹਿ ਸਕਦੇ ਆ ਵੀ ਸਪੈਸ਼ਲਿਸਟ ਸੱਜਣ ਹੈ, ਕੱਟੀ ਮਿਲਿਆ ਕਰਨਗੀਆਂ ਜ਼ਿਆਦਾਤਰ, ਹਨਾ?
ਹਾਂਜੀ ਹਾਂਜੀ। ਕੱਟੀਆਂ ਚੌਕ, ਹਾਂ, ਕੱਟੀਆਂ ਮਿਲਿਆ ਕਰਨ।
ਨੰਬਰ ਬੋਲ ਤੇਰਾ।
ਸਤਾਨਵੇਂ ਸੱਤ ਪਚਾਨਵੇਂ ਬਾਹਠ ਦੋ ਅਠਾਰਾਂ ਜੀ।
ਸਤਾਨਵੇਂ ਸੱਤ ਸੌ ਪਚਾਨਵੇਂ ਬਾਹਠ ਦੋ ਸੌ ਅਠਾਰਾਂ।
ਹਾਂਜੀ
ਕੰਮ ਕਰੀ ਕੇਰਾਂ ਕੈਮਰਾ ਘੁਮਾ ਦੇ ਇੱਥੋਂ ਲਾ ਕੇ ਵੀ ਐਂ ਲੱਗੂ ਤੁਹਾਨੂੰ ਯਾਰ ਅਸੀਂ ਮੰਡੀ 'ਚ ਹੀ ਖੜੇ ਆ ਕਿਤੇ, ਮੰਡੀ ਵਾਲਾ ਸਿਸਟਮ ਹੀ ਆ।
ਹਾਂਜੀ ਹਾਂਜੀ।
ਹਰੇ ਹਾਂ ਹਰੇਕ ਰੇਟ ਦੀ ਕੱਟੀ ਮਿਲ ਜੂ।
ਕੱਟੀਆਂ ਬਹੁਤ ਚੰਗੀਆਂ, ਸਾਰੇ ਬਰੀਕ ਸਿੰਗ ਦੀਆਂ ਜੀ।
ਤੇ ਇੱਕ ਜਿਵੇਂ ਤੁਹਾਨੂੰ ਆਖਿਆ ਸੀ ਮੈਂ, ਖਾਸ ਗੱਲ ਰਹੂਗੀ ਵੀ ਨੀਲੀ ਰਾਵੀ ਮੀਣੀ ਸਿੰਗ ਹਿਲਾ ਕੇ ਦਿਖਾ ਦਾਂਗੇ। ਤੇ ਸ਼ੁਰੂਆਤ ਕਿਹੜੇ ਪਾਸਿਓਂ ਕਰੀਏ?
ਕਿੱਦਾਂ ਮਰਜ਼ੀ ਕਰ ਲਓ ਜੀ।
ਆਹ ਬੈਠ ਤੋਂ ਨਾ ਕਰ ਦਈਏ?
ਕਰ ਦਿਓ ਜੀ, ਕਰ ਦਿਓ।
ਤੁਰਦੀ ਆ?
ਤੋਰ ਨੂੰ ਅੱਗੇ ਖੜੀ ਦਿਖਾ ਦਾਂ, ਗਿੱਲਾ ਥਾਂ ਜੀ, ਔਖਾ ਨੰਬਰ ਉਹ ਤੋਰ ਨੂੰ ਹੱਥੋਂ ਤੋਂ ਫੇਰ ਕੇ ਸਾਰੇ ਕੋਈ ਚੱਕਰ ਨਹੀਂ।
ਠੀਕ ਹੈ ਗੱਲ,
ਲਓ ਜੀ, ਹੋਰ ਇੱਧਰ।
ਠੀਕ ਹੈ ਗੱਲ। ਸੂਆ ਕਿਹੜਾ ਸੂਈ ਹੈ?
ਪਹਿਲਾ ਸੂਆ ਜੀ, ਮਗਰ ਬੱਚੀ ਹੈ ਜੀ, ਕਿ ਮਰਜ਼ੀ ਹੱਥ ਤੋਂ ਫਿਰ ਜਾ, ਕੋਈ ਚੱਕਰ ਨਹੀਂ ਇਹ ਗੱਲ।
ਪਹਿਲਾ ਸੂਆ। ਇਹ ਨਾਲੇ ਕਹਿੰਦੇ ਸਾਹੀਵਾਲ ਗਰਮ ਹੁੰਦੀਆਂ ਯਾਰ।
ਹਾਂ, ਪਹਿਲਾ ਸੂਆ ਕੰਮ ਭੋਰਾ ਵੀ ਨਹੀਂ ਯਾਰ, ਮੈਂ ਕਹਿੰਦਾ ਕਿ ਮਰਜ਼ੀ ਪੀੜੀ ਡਾ ਕੇ ਚੋਣਾ ਮੈਂ ਰੋਜ਼, ਦੁੱਧ ਦਸ ਕਿਲੋ ਹੈ।
ਹੈਂ, ਲੈ ਸਾਈਡ ਨੂੰ ਹੋ ਜਾ ਮਾੜੀ ਜੀ, ਦਿਖਾ ਦੇਣ ਦੇ ਇਹਨੂੰ।
ਹਾਂ ਹਾਂ ਹਾਂ।
ਇੱਥੋਂ ਮਾਰ ਗਿਆ ਰੀ ਕੈਮਰਾ। ਦੰਦ ਦੁੰਦ ਤਾਂ ਨਹੀਂ ਦੇਖੇ ਤੇ?
ਨਾ ਦੰਦ ਦੇਖੇ, ਮਗਰ ਬੱਚੀ ਆ।
ਮਗਰ ਵੀ ਬੱਛੀ ਆ ਤੇ ਉਹ ਬੱਛੀ ਖੜੀ ਆ ਗਰੀ ਉਧਰਲੇ ਬੰਨੇ, ਬੱਛੀ ਤੇ ਮਾਰਦੀ ਕੈਮਰਾ।
ਹਾਂ, ਬੱਚੀ ਆ ਜੀ। ਹਾਂ ਜੀ, ਅੱਜ ਬਾਰਾਂ ਦਿਨ ਹੋ ਗਏ ਸੂਈ ਨੂੰ ਜੀ।
ਦਸ ਬਾਰਾਂ ਦਿਨ ਦੀ ਬਾਈ ਕਹਿੰਦਾ ਸੂਈ ਆ ਤੇ ਨਾਲ ਆ ਗਈ ਬੱਛੀ ਤੇ ਆਪ ਆ ਗਈ ਨਸਲ ਇਹਦੀ ਸਾਹੀਵਾਲ।
ਕੂਨੀ ਜੀ ਕਿ ਮਰਜ਼ੀ ਲੈ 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 ਦਿਖਾ।
ਇੱਥੋਂ ਗਾਂਹ ਵਾਲੇ ਬੰਨਿਓ ਥਣ ਲੇਵਾ ਚੈੱਕ ਕਰਾ ਦੀ। ਤੇ ਜਿਹੜਾ ਸਮਾਂ ਸਮਾਂ ਹੈਗਾ ਦੁਪਹਿਰ ਦਾ, ਇਹ ਮੰਨ ਲਿਓ ਸੱਜਣੋ ਸਮਾਂ ਹੋ ਗਿਆ ਇੱਕ ਵੱਜ ਕੇ ਸੰਤਾਲੀ ਮਿੰਟ ਦਾ।
ਹਾਂ,
ਜੱਜਮੈਂਟ ਇਹਦੇ ਲੇਵੇ ਦੀ ਉਹ ਹਿਸਾਬ ਨਾਲ ਕਰ ਲਿਓ। ਬਾਰਾਂ ਦਿਨ ਦੀ ਸੂਈ ਕੋਲੇ ਕਿੰਨਾ ਦੁੱਧ ਹਾਜ਼ਰ ਹੈ?
ਦਸ ਕਿਲੋ ਦੁੱਧ, ਬਾਰਾਂ ਤੇਰਾਂ ਕਿਲੋ ਪਹਿਲਾਂ ਦੀ ਇੱਕ ਪਰਸੋਂ ਉੱਥੇ ਆਪਣੇ ਕੋਲ ਆਈ ਆ।
ਠੀਕ ਆ ਗੱਲ।
ਹਾਂ, ਤਿਆਰੀ ਦਾ ਦਸ ਕਿਲੋ।
ਦਸ ਕਿਲੋ ਅੱਜ ਤਿਆਰੀ ਦਾ ਇਹ।
ਐਂ ਨਹੀਂ ਲੱਗਾ ਕੂਨੀ ਜੀ ਕਿ ਮਰਜ਼ੀ ਲੈ, ਅਗਲਾ ਕਹਿੰਦਾ ਮਾਰਦੀ ਜਾਏ ਭੋਰਾ ਵੀ ਲੈ ਕੇ ਮਰਜ਼ੀ ਲੈ ਖੜਾ ਲੈ ਲੈ।
ਠੀਕ ਆ ਗੱਲ।
ਐਂ ਮਾਰਨ ਮੁਰਨ ਚੀਜ਼ ਨਹੀਂ ਕੋਈ, ਕਿ ਮਰਜ਼ੀ ਪੀੜੀ ਡਾ ਕੇ ਚੋਈ, ਕੋਈ ਗੱਲ ਨਹੀਂ, ਨਿਆਣਾ ਪਾਓ ਚੋ, ਇਹ ਜਿਹੀ ਗੱਲ ਨਹੀਂ।
ਸੁਭਾਅ ਦੀ ਠੰਡੀ ਆ। ਠੀਕ ਆ ਗੱਲ। ਨਿਆਣਾ ਲੈਂਦੀ ਆ।
ਹਾਂ, ਨਿਆਣਾ ਲੈਂਦੀ ਆ।
ਤੇ ਫੈਟ ਕਿੰਨੀ ਕੁ ਆਉਂਦੀ ਇਹਦੀ?
ਫੈਂਟ ਵੀਰੇ, ਫੈਂਟ ਦਾ ਮੇਰਾ ਛੇ ਜ਼ੀਰੋ ਆਉਂਦੀ, ਅਸੀਂ ਤਾਂ ਘਰੇ ਹੀ ਰੱਖਦੇ ਹਾਂ, ਘਰੇ ਪੀਣੇ ਦੁੱਧ ਦਾ।
ਠੀਕ ਆ ਗੱਲ।
ਹਾਂ,
ਤੇ ਇੱਕ ਗੱਲ ਹੋਰ ਦੱਸ ਦੇਣਾ ਸੱਜਣੋ, ਸਾਹੀਵਾਲ ਤੁਸੀਂ ਮਾਰਕੀਟ 'ਚ ਕਾਫੀ ਦੇਖਦੇ ਹੋ, ਪਰ ਇਦਾਂ ਦੀ ਯਾਰ ਠੰਡੀ ਸੀਲ ਬੱਛੀ ਬਹੁਤ ਘੱਟ ਮਿਲਦੀਆਂ ਸਾਹੀਵਾਲ।
ਕਿ ਮਰਜ਼ੀ ਲੈ ਲੈ ਫੜ, ਕਿ ਮਰਜ਼ੀ ਲੈ ਕੇ ਕਿ ਮਰਜ਼ੀ
ਸੁਭਾਅ ਦੀ ਬਾਈ ਕਹਿੰਦਾ ਤੁਹਾਡੇ ਸਾਹਮਣੇ ਚੈੱਕ ਕਰਾਈ ਜਾਂਦਾ, ਬਿਲਕੁਲ ਠੰਡੀ ਸੀਲ ਹੈ। ਲੈ ਐ ਨੂੰ ਕਰਦੇ ਚੰਗਾ ਮਾੜੀ, ਫਿਰ ਜੇ ਤੋਰਨੀ ਨਹੀਂ ਤਾਂ ਇੱਥੋਂ ਅਡਰ ਕੁਆਲਿਟੀ ਕਰਾ ਦੂਗਾ ਚੈੱਕ।
ਲੈ।
ਦਸ ਕਿਲੋ ਦੁੱਧ ਆ।
ਪਤਾ ਕਿ ਗੱਲੇ ਕਰਕੇ ਭੇਜਣ ਅਗਲਾ ਕਹਿ ਲੈ ਲੈ ਫੜ ਲੈ ਲੈ ਫੜ, ਇਹ ਮਰਜ਼ੀ ਲੈ।
ਬਸ ਛੱਡ ਦੇ, ਛੱਡ ਦੇ, ਛੱਡ ਦੇ, ਪਰੇਸ਼ਾਨ ਨਾ ਕਰ ਜਾਦੇ।
ਇਹੋ ਜਿਹੀ ਗੱਲ ਨਹੀਂ ਕਿ ਕੂਨੀ ਆ।
ਚਬਾਈ ਦੀ ਕਿਵੇਂ ਆ?
ਚਵਾਈ ਦਾ ਬਾਹਲੀ ਭੋਲੀ ਆ, ਗੰਨੇ ਵਰਗੀ ਧਾਰਾ, ਜਵਾਕ ਚੋਂ ਜਿੱਲ ਬਣਾ।
ਠੀਕ ਆ। ਦੁੱਧ ਚਿੱਟਾ
ਦੋ ਚਿੱਟਾ ਜਮਾ ਮੈਂ ਵਰਗਾ ਜੀ ਘਰੇ ਰੱਖਦੀ ਇਹਦਾ।
ਦਸ ਕਿਲੋ ਅੱਜ ਹਾਜ਼ਰ ਹੈ।
ਹਾਂ, ਬੜਾ ਚਾਰ ਡੰਗ ਚੋਲੇ।
ਡੰਗ ਤੋਂ ਡੰਗ ਚਵਾ ਦਾਂਗੇ। ਕਿੰਨੇ ਪੈਸੇ ਲਵੇਂਗਾ ਇਹਦੇ?
ਇਹ ਅਠੱਤੀ ਹਜ਼ਾਰ ਦੀ ਦੇਵਾਂਗੇ। ਹਾਂ ਨਾ ਵੀਰੇ, ਅਠੱਤੀ ਹਜ਼ਾਰ ਦੀ ਦੇਵਾਂਗੇ, ਮਾਨਤਾਨ ਕਰ ਦਾਂਗੇ।
ਹੈਂ, ਮਾਫੀ ਕੋਈ ਅਠੱਤੀ ਚੋਂ ਕਰ ਦਾਂਗੇ ਮਾਨਤਾਨ ਆ।
ਹਾਂ, ਮਾਨਤਾਨ ਕਰ ਦਾਂਗੇ।
ਮਾਨਤਾਨ ਬਾਈ ਕਹਿੰਦਾ ਅਠੱਤੀ ਹਜ਼ਾਰ ਚੋਂ ਕਰ ਦਾਂਗੇ। ਜਿਹੜਾ ਭਰਾ ਕਹਿ ਲਈਏ ਯਾਰ ਮੱਝ ਤੇ ਰੁਪਈਏ ਨਹੀਂ ਲਾ ਸਕਦਾ ਨਾ, ਮੱਝਾਂ ਵਰਗਾ ਦੁੱਧ ਦੇ ਦੂ। ਤੇ ਮੇਨ ਗੱਲ ਹੈ ਜਿਹੜੀ ਸੂ ਸੂਆ ਪਹਿਲਾ ਤੇ ਨਾਲ ਵੀ ਬੱਛੀ ਆ ਗਈ, ਤੇ ਬਾਈ ਕਹਿੰਦਾ ਅਠੱਤੀ ਚੋਂ ਵੀ ਯਾਰ ਮਾਨਤਾਨ ਕਰ ਦਿਆਂਗੇ।
ਦੁੱਧ ਚੌਦਾਂ ਕਿਲੋ ਦਊ ਵੀਰੇ।
ਤੇ ਹੁਣ ਮਾਰਦੇ ਕਰੀ ਇੱਕ ਨੰਬਰ ਵਾਲੀ ਕੱਟੀ ਤੇ ਕੈਮਰਾ।
ਉਹਦੇ
ਆਹ ਕੱਟੀ ਦਾ ਤੋਰ ਦੇ ਫਿਰ, ਆਹ ਕੱਟੀ ਤੋਰ ਖੋਲ ਕੇ, ਬੱਲੀ ਆ ਗਈ ਹੈ ਨਾ।
ਲੈ ਤੋਰ ਦੇਣਾ, ਕੱਟੀ ਤੋਰ ਦੇਣਾ। ਹਾਂਜੀ, ਉਮਰ ਇਹਦੀ ਵੀਰੇ ਹੋਊਗੀ ਅਠਾਰਾਂ ਉੱਨੀ ਮਹੀਨਿਆਂ ਦੀ ਉਮਰ ਹੈ ਇਹਦੀ।
ਉਮਰ ਕਿੰਨੀ ਕਹਦੀ ਜੀ? ਅਠਾਰਾਂ ਉੱਨੀ ਮਹੀਨਿਆਂ ਦੀ।
ਹਾਂਜੀ,
ਅਤੇ ਕੱਟੀਆਂ ਸਾਰੀ ਚੰਗੀਆਂ ਨਾ।
ਹਾਂਜੀ।
ਤੋਰ ਇਹਨੂੰ ਫਿਰ। ਸਿੰਘ ਸੁੰਗ ਆ ਗਿਆ ਗੋਲ ਬਿਲਕੁਲ।
ਆ ਜਾ ਆ ਜਾ
ਉਮਰ ਬਾਈ ਕਹਿੰਦਾ ਆ ਗਈ ਅਠਾਰਾਂ ਤੋਂ ਉੱਨੀ ਮਹੀਨਿਆਂ ਦੀ। ਇਹ ਮੰਨ ਲਿਓ ਵੀ ਦੋ ਤਿੰਨ ਮਹੀਨੇ ਸਾਂਭ ਕੇ ਟੀਕਾ ਭਰਾਉਣ ਵਾਲੀ ਕੱਟੀ ਹੈ। ਤੇ ਮਿਲਕ ਰਿਕਾਰਡ ਕਿੰਨਾ ਕਹਿਦੀ ਮਾਂ ਦਾ?
ਵੀਰੇ, ਹੁਣ ਆਪਾਂ ਝੂਠ ਨਹੀਂ ਮਾਰਦੇ, ਲਾ ਕਹਿੰਦਾ ਵੀਹ ਕਿਲੋ ਆਪਣੇ ਕੋਲ ਕਿਹੜੀ ਕੱਟੀ ਹੈਗੀ ਆ, ਤੇਰਾਂ ਕਿਲੋ ਤੋਂ ਲੈ ਕੇ ਚੌਦਾਂ ਪੰਦਰਾਂ ਕਿਲੋ ਤੱਕ ਦੀਆਂ ਕੱਟੀਆਂ ਨੇ।
ਪੰਦਰਾਂ ਤੱਕ ਦੀਆਂ।
ਹਾਂ, ਕੱਟੀਆਂ ਸਾਰੀਆਂ ਚੰਗੀਆਂ, ਸਿੰਗ ਬਰੀਕ ਮਿਲੂਗਾ, ਕੱਟੀਆਂ ਥਣ ਟੱਪਾ ਸੋਹਣਾ ਮਿਲੂਗਾ, ਕੋਈ ਫੋਟ ਫਾਟ ਹੋਵੇ ਆਪਾਂ ਦੇਣਦਾਰ ਹਾਂ।
ਇਹ ਇੱਥੋਂ ਮਾਰ ਗਿਆ ਰੀ ਕੈਮਰਾ, ਖੜਨੀ ਖੜਨੀ ਖੁੜਨੀ ਚੈੱਕ ਕਰਾ ਦੇ। ਠੀਕ ਹੈ ਗੱਲ। ਐ ਨਹੀਂ ਘੁਮਾ ਕੇ ਲੈ ਚਲਾ। ਥਣ ਸਾਰੀਆਂ ਦੇ ਸਿੰਗਲ ਚਾਰ ਨੇ, ਫਾਲਤੂ ਤਾਂ ਨਹੀਂ ਕਿਸੇ ਦੇ।
ਚਾਰ ਚਾਰ ਮਿਲਣਗੇ ਨਾ, ਕਿਸੇ ਦੇ ਫਾਲਤੂ ਨਹੀਂ।
ਉਮਰ ਆ ਗਈ ਬਾਈ ਕਹਿੰਦਾ ਅਠਾਰਾਂ ਉੱਨੀ ਮਹੀਨਿਆਂ ਦੀ ਤੇ ਕੱਟੀ ਆ ਗਈ ਸੱਜਣੋਂ ਸ਼ਕੀਨ, ਥੋੜਾ ਜਿਹਾ ਡਰਦੀ ਜ਼ਰੂਰ ਆ।
ਹਾਂ, ਉਹ ਗਿੱਲੇ ਕਰਕੇ ਹੀ ਤਿਲਕ ਤੁਲਕਣ ਦਾ ਰਹਿੰਦਾ ਕਿਉਂ।
ਲੈ ਚੱਲ ਬਈ ਐਨੂੰ। ਠੀਕ ਆ ਗੱਲ। ਤੇ ਕੱਟੀਆਂ ਆ ਗਈਆਂ ਸੱਜਣੋਂ ਸਾਰੀਆਂ ਸਾਫ ਸੁਥਰੀਆਂ, ਜਿਹੜੇ ਭਰਾ ਕਹਿੰਦੇ ਨੇ ਆਪਾਂ ਕੱਟੀਆਂ ਲੈਣੀਆਂ। ਤੇ ਜਿਵੇਂ ਬਾਈ ਨੇ ਦੱਸਿਆ ਵੀ ਤੇਰਾਂ ਕਿਲੋ ਤੋਂ ਲਾ ਕੇ ਚੌਦਾਂ ਪੰਦਰਾਂ ਕਿਲੋ ਤੱਕ ਵਾਲੀਆਂ ਨੇ ਇਹ, ਕੋਈ ਵੀਹ ਕਿਲੋ ਵਾਲੀ ਨਹੀਂ ਹੈਗੀ, ਕਿਉਂਕਿ ਉਹ ਮੇਰਾ ਖਿਆਲ ਆ ਵੀ ਗੱਲਾਂ ਹੀ ਹੁੰਦੀਆਂ ਵੀਹ ਵਾਲੀਆਂ ਆ, ਵੀਹ ਵਾਲੀਆਂ ਬਾਈ ਕਹਿੰਦਾ ਗੱਲਾਂ ਬਾਤਾਂ ਹੀ ਹੁੰਦੀਆਂ।
ਗੱਲਾਂ ਹੀ ਗੱਲਾਂ। ਆਈਆਂ ਆਪਣੇ ਕੋਲ ਇੱਕ ਦੋ ਆਈਆਂ ਵੀ ਨੇ।
ਠੀਕ ਆ, ਠੀਕ ਆ ਗੱਲ।
ਹਾਂ,
ਤੇ ਇਹਦਾ ਰੇਟ ਕੀ ਰਹੂਗਾ ਇੱਕ ਨੰਬਰ ਵਾਲੀ ਦਾ?
ਇਹ ਕੱਟੀ ਦੇਵਾਂਗੇ ਬਿਆਲੀ ਹਜ਼ਾਰ ਦੀ ਜੀ।
ਬਿਆਲੀ ਦੀ, ਛੋਟ ਛੱਪਾ।
ਹਾਂ, ਮਾਨਤਾਨ ਕਰ ਦਾਂਗੇ ਜੀ, ਕਰਾਂਗੇ ਜੀ।
ਤੇ ਗਰੀ ਇੱਧਰਲੇ ਬੰਨੇ ਲਿਆ ਕੈਮਰਾ ਓਏ, ਉਰੇ ਲਿਆ, ਇਹਦੇ ਸਿੰਗਾਂ ਤੇ ਮਾਰ ਕੈਮਰਾ, ਦੀਂਦਾ ਵੀ ਨਹੀਂ ਸਿੰਗਾ, ਇੰਨਾ ਇੰਨਾ ਬਰੀਕ ਆ ਗਿਆ ਇੱਥੋਂ।
ਨਾ ਝੋਲੀ ਦੇਖੋ, ਬਹੁਤ ਚੰਗੀ ਹੈ ਕੱਟੀ ਦੀ।
ਇਹ ਇੱਥੋਂ ਚੈੱਕ ਕਰ ਸਕਦੇ ਹੋ, ਸ਼ਕੀਨ ਆ ਗਈ ਫੁੱਲ, ਸਿੰਗ ਆ ਗਿਆ ਜਮੀ ਕਹਿ ਲਈਏ ਬੰਦ ਆ ਗਿਆ, ਤੇ ਬਾਡੀ ਦੀ ਬਣਤਰ ਬਹੁਤ ਕਮਾਲ ਦੀ ਆ ਗਈ ਉੱਤੇ।
ਹਾਂ, ਆਹ ਝੋਲੀ ਦੇਖੋ ਜੀ, ਆਹ ਦੇਖੋ ਜੀ, ਆਹ ਦੇਖੋ ਜੀ, ਦੇਖ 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 ਝੋਲੀ ਬਸ ਨਾ ਕੋਈ ਨਹੀਂ, ਤੋੜ ਦੇਣਾ ਤੋੜ।
ਆ ਪਰੇਸ਼ਾਨ ਨਾ ਕਰ, ਤੋਰੀ ਦੇ ਖੋਲ ਕੇ ਇਹਨੂੰ। ਐਨ ਆ ਗਈ ਜਿਵੇਂ ਆਪਾਂ ਕਹਿੰਦੇ ਨੇ ਚੰਗੀ ਸਮੀ ਪਲੀ, ਸਿੰਗ ਬਿਲਕੁਲ ਬੰਦ ਰੱਖੂ ਤੇ ਸ਼ਕੀਨ ਕੱਟੀ ਫੁੱਲ ਆ ਗਈ ਹਰੇਕ ਪੱਖ ਤੋਂ।
ਆ
ਕਿੰਨੀ ਉਮਰ ਹੈ ਇਹਦੀ ਗੇਜੀ?
ਇਹਦੀ ਵੀਰੇ ਮਿਲਾ ਹੋਊਗੀ ਸਤਾਰਾਂ ਕੁ ਮਹੀਨੇ ਦੀ ਉਮਰ ਹੈ।
ਸੋਲਾਂ ਸਤਾਰਾਂ ਦੀ।
ਹਾਂ
ਤੇ ਸਾਮੀ ਸੂਮੀ ਚੰਗੀ ਹੋਈ ਆ ਨਾ।
ਹਾਂਜੀ, ਚੰਗੀ ਹੈ ਕੱਟੀ।
ਆ ਬਾਡੀ ਦੀ ਬਣਤਰ ਬਹੁਤ ਕਮਾਲ ਦੀ ਆ। ਇੱਥੇ ਜੇ ਰੋਕ ਲਾ ਬਸ, ਜ਼ਿਆਦਾ ਲੰਬੀਆਂ ਨਾ ਲੈ ਕੇ ਜਾਈਂ, ਇੱਥੇ ਰੋਕ ਲਾ, ਇੱਥੋਂ ਮਾਰ ਦੀ ਗੈਰੀ ਕੈਮਰਾ।
ਬਸ
ਜਿਵੇਂ ਤੁਹਾਨੂੰ ਦੱਸਿਆ ਸੀ ਨਾ ਵੀ ਫੁੱਲ ਸ਼ਕੀਨ ਆ ਗਈ, ਸਿੰਗ ਬਿਲਕੁਲ ਬੰਦ ਤੇ ਚੜਾਈ ਵਾਲੀ ਕੱਟੀ ਆ ਗਈ। ਇੱਥੋਂ ਮਾਰਦੀ ਫੇਸ ਤੇ ਕੈਮਰਾ। ਆ ਲੈ ਚੱਲ ਘੁਮਾ ਕੇ ਇੱਧਰਲੇ ਬੰਨਿਓ, ਐਂ ਲੈ ਚੱਲ। ਕਿੰਨੇ ਮਹੀਨੇ ਦੱਸਿਆ?
ਸਤਾਰਾਂ ਕੁ ਮਹੀਨੇ ਦੀ ਉਮਰ ਆਈ ਇਹਦੀ।
ਥਣ ਕਿਸੇ ਦੇ ਆਲਤੂ ਫਾਲਤੂ ਤਾਂ ਨਹੀਂ?
ਨਾ ਕਿਸੇ ਦੇ ਨਹੀਂ ਜੀ, ਨਾ ਜੀ, ਚਾਰ ਥਣ ਮਿਲਣਗੇ ਸਾਰੇ, ਕੱਟੀ ਵਾਪਸ ਕਰਦੇ ਕੋਈ ਉਹ।
ਕਿਸੇ ਦੇ ਤਿੰਨ ਹੋਣ ਜਾਂ ਪੰਜ ਹੋਣ? ਪੂਰੇ ਪੂਰੇ ਚਾਰ ਚਾਰ ਆ। ਤੇ ਉਮਰ ਇਹਦੀ ਸਤਾਰਾਂ ਕੁ ਮਹੀਨਿਆਂ ਦੇ ਲਗਭਗ ਆ ਗਈ।
ਹਾਂਜੀ ਹਾਂਜੀ,
ਤੇ ਪੈਸੇ ਕਿ ਜੀ ਇਹਦੇ ਕਿੰਨੇ ਲਵਾਂਗੇ ਕੱਟੀ ਦੇ?
ਇਹ ਵੀ ਬਿਆਲੀ ਹਜ਼ਾਰ ਦੀ ਕੱਟੀ ਦੇਵਾਂਗੇ, ਬਿਆਲੀ ਹਜ਼ਾਰ ਦੀ।
ਹੈ ਸ਼ਕੀਨ ਸਕੂਨ ਬਾਲੀ ਆ ਨਾ।
ਹਾਂਜੀ
ਇੱਕ ਨੰਬਰ ਵਾਲੀ ਦਾ ਵੀ ਬਿਆਲੀ ਆ ਫਿਰ ਜੋੜੇ ਚ ਮਾਫੀ ਜਾਂ ਦੋ ਜਾਂ ਚਾਰ ਹੈ ਕਰ ਦਾਂਗੇ ਮਨ ਖੁਸ਼।
ਹਾਂ, ਬਿਆਲੀ ਕਰ ਕਰਾਂਗੇ ਜੀ, ਕੋਈ ਨਹੀਂ ਕਰਾਂਗੇ। ਹਾਂਜੀ ਹਾਂਜੀ, ਚਾਰ ਚਾਰ ਸਾਰੇ ਚਾਰ ਮਿਲਣਗੇ।
ਥਣ ਸਿੰਗਲ ਚਾਰ ਆ ਗਏ, ਆਪਾਂ ਦਿਖਾ ਦੇ ਕਰੀਏ। ਉਹ ਬਾਈ ਦੀ ਗਾਰੰਟੀ ਵੀ ਰਹੂਗੀ ਹਰੇਕ ਪੱਖ ਤੋਂ ਆ।
ਹਾਂਜੀ ਹਾਂਜੀ, ਵਾਪਸ ਕਰਦੇ ਕੱਟੀ ਕੋਈ।
ਜਿਹੜੀ ਤੇ ਪੰਜਵਾਂ ਹੋਇਆ ਬਾਈ ਕਹਿੰਦਾ ਵਾਪਸ ਕਰ ਦੇ।
ਹਾਂ,
ਇੱਥੋਂ ਮਾਰਦੇ ਕੈਮਰੇ ਕੇਰਾ ਹੋਰ ਆ। ਸ਼ਕੀਨ ਫੁੱਲ ਆ ਗਈ ਤੇ ਸਾਫ ਸੁਥਰੀ ਆ ਗਈ ਹਰੇਕ ਪੱਖ ਤੋਂ। ਇਹ ਆ ਗਈ ਦੋ ਨੰਬਰ ਤੇ, ਤੇ ਨੰਬਰ ਵਾਈਜ਼ ਬਾਈ ਨਾਲ ਗੱਲਬਾਤ ਕਰ ਲਿਓ।
ਆਹ ਕੱਟੀ ਬਹੁਤ ਚੰਗੀ ਜੀ,
ਤੇ ਹੁਣ ਮਾਰਦੇ ਗਰੀ ਤਿੰਨ ਨੰਬਰ ਵਾਲੀ ਤੇ ਲੈ ਧੋਰ ਚੋਬਰਾ ਖੋਲ ਕੇ। ਸਿੰਗੀ ਸੁੰਗੀ ਯਾਰ ਇਹਦੀ ਵੀ ਕਹਿ ਲਈਏ ਜਮਾਂ ਹੀ ਬਰੀਕ ਆ ਗਈ।
ਬਹੁਤ ਚੰਗੀ ਹੈ ਸਿੰਗੀ ਸਰ, ਸਿਰ ਸੁਰ ਚੰਗਾ ਜੀ ਕੱਟੀ ਦਾ।
ਠੀਕ ਆ ਗੱਲ।
ਹਾਂਜੀ, ਇਹਦੀ ਉਮਰ ਹੋ ਗਈ ਪੰਦਰਾਂ ਕੁ ਮਹੀਨੇ ਦੀ।
ਇਹਦੀ ਉਮਰ ਕਿੰਨੀ ਕੁ ਹੋਊਗੀ ਜੀ? ਪੰਦਰਾਂ ਦੇ ਲਗਭਗ ਆ।
ਹਾਂਜੀ,
ਤੇ ਕੱਟੀਆਂ ਸਾਰੀ ਸਾਫ ਸੁਥਰੀਆਂ ਨੇ ਹਰੇਕ ਪੱਖ ਤੋਂ।
ਲੈ ਲੈ,
ਤੇ ਦੁੱਧ ਜਿਵੇਂ ਬਾਈ ਨੇ ਦੱਸਤਾ ਤੁਹਾਨੂੰ, ਉਹ ਸਟਾਰਟਿੰਗ 'ਚ ਹੀ ਦੱਸਤਾ ਵੀ ਤੇਰਾਂ ਤੋਂ ਲਾ ਕੇ ਪੰਦਰਾਂ ਕਿਲੋ ਤੱਕ ਦੀ ਰਹੂਗੀ। ਤੇ ਸਾਰੀ ਕੱਦ ਕਾਠ ਵਾਲੀਆਂ ਕੱਟੀਆਂ ਬਣਨੀਆਂ ਤਕਰੀਬਨ ਤਕਰੀਬਨ ਜਿੰਨੀਆਂ ਕੁ ਤੁਹਾਨੂੰ ਮੈਂ ਦਿਖਾ ਦੂੰਗਾ।
ਸਿਰ ਸੁਰ ਦੇ ਕੱਟੀ ਦੇਖੋ, ਸਿੰਗ ਸੁੰਗ ਲੱਗਾ ਦੇਖੋ ਜਿਵੇਂ ਨਾਲ।
ਤੇ ਰੂਟੀਨ 'ਚ ਬਾਈ ਕੋਲ ਤਕਰੀਬਨ ਤਕਰੀਬਨ ਜ਼ਿਆਦਾ ਕੰਮ ਕੱਟੀਆਂ ਦਾ ਸਪੈਸ਼ਲਿਸਟ ਹੀ ਆ ਨਾ।
ਹਾਂ, ਕੱਟੀਆਂ ਦੇ ਕੱਟੀ। ਹਾਂ ਹਾਂ ਹਾਂਜੀ ਹਾਂਜੀ, ਹਾਂਜੀ,
ਆ ਲੈ ਚੱਲ ਇਹਨੂੰ। ਇਹਦਾ ਆ ਗਿਆ ਤੀਜਾ ਨੰਬਰ ਆ। ਉਮਰ ਕਿੰਨੀ ਦੱਸੀ ਦੀ ਬਾਈ?
ਪੰਦਰਾਂ ਕੁ ਮਹੀਨੇ ਉਮਰ ਹੈ ਜੀ।
ਪੰਦਰਾਂ ਮਹੀਨਿਆਂ ਦੇ ਲਗਭਗ ਆ, ਕਿਉਂਕਿ ਬਾਈ ਨੇ ਖਰੀਦੀਆਂ ਨੇ, ਮਹੀਨਾ ਦੋ ਮਹੀਨੇ ਇੱਧਰ ਉੱਧਰ ਵੀ ਹੋ ਸਕਦੀ ਆ। ਪਰ ਆ ਗਈਆਂ ਸਾਰੀਆਂ ਸ਼ਕੀਨ, ਬਿਲਕੁਲ ਹਰੇਕ ਪੱਖ ਤੋਂ ਸਾਫ਼ ਸੁਥਰੀਆਂ ਆ ਗਈਆਂ ਕੱਟੀਆਂ ਚੋਂ। ਇਹਦਾ ਨੰਬਰ ਆ ਗਿਆ ਤੀਜਾ, ਕਿਉਂਕਿ ਨੰਬਰ ਮੁਤਾਬਕ ਬਾਈ ਨੂੰ ਫੋਨ ਕਰ ਲਿਓ, ਨੰਬਰ ਮੁਤਾਬਕ ਤੁਹਾਨੂੰ ਬਾਈ ਰੇਟ ਦੱਸ ਦੂਗਾ। ਤੇ ਝੋਲੀ ਝੂਲੀ ਚੰਗੀ ਬਣਾਊਗੀ ਥੱਲਿਓਂ।
ਹਾਂਜੀ ਹਾਂਜੀ,
ਤੇ ਇੱਥੋਂ ਦਿਖਾ ਦੀ ਗਰੀ। ਤੇ ਸੁਭਾਅ ਦੀ ਆ ਗਈ ਠੰਡੀ ਹੋਈ ਬਾਈ ਸਾਈਡ ਨੂੰ, ਇੱਥੋਂ ਮਾਰਦੀ ਫੇਸ ਤੇ ਕੈਮਰਾ, ਸਿੰਗ ਬਿਲਕੁਲ ਆਊਗਾ ਬੰਦ ਇਹਦਾ।
ਲਓ ਜੀ।
ਇਹਦਾ ਕੀ ਰੇਟ ਰਹਿਣਾ ਬਾਈ?
ਇਹ ਅਠਾਈ ਹਜ਼ਾਰ ਦੀ ਕੱਟੀ ਦੇਵਾਂਗੇ ਜੀ।
ਅਠਾਈ ਦੀ।
ਹਾਂਜੀ,
ਤੇ ਹੁਣ ਮਾਰਦੇ ਕਰੀ ਚਾਰ ਨੰਬਰ ਵਾਲੀ ਤੇ ਦੋ ਚਾਰ ਖੜੀਆਂ ਦਿਖਾ ਦਾਂਗੇ, ਇੱਕ ਅੱਧੀ ਫੇਰ ਤੋਰ ਦਾਂਗੇ।
ਦਿਖਾ ਦਿਓ, ਦਿਖਾ ਦਿਓ, ਐਂ ਦਿਖਾ ਦਿਓ, ਕੋਈ ਚੱਕਰ ਨਹੀਂ, ਜੋ ਮਰਜ਼ੀ ਦਿਖਾ ਦਿਓ।
ਤੇ ਹੁਣ ਮਾਰਦੇ ਤੇ ਕੈਮਰਾ। ਤੇ ਬਣਤਰ ਇਹਦੀ ਵੀ ਇਹਦੇ ਨਾਲ ਦੀ ਆ ਗਈ ਤਕਰੀਬਨ।
ਚੰਗੀ ਸਿੰਗੀ ਸੁੰਗੀ ਸਾਰੇ ਕੱਟੀਆਂ ਚੰਗੀ ਹੈ ਜੀ।
ਆ ਸਿੰਗ ਸੁੰਗ ਤੇ ਮਾਰਦੀ ਫੇਸ ਤੇ ਕੈਮਰਾ, ਇਧਰਲੇ ਬੰਨਿਓ ਇੱਥੋਂ ਮਾਰਦੀ, ਸਿੰਗ ਸੁੰਗ ਇਹ ਵੀ ਗੋਲ ਕਰੂ।
ਹਾਂਜੀ, ਹਾਂ,
ਨੰਬਰ ਇਹਦਾ ਕੱਟੀਆਂ ਚੋਂ ਆ ਗਿਆ ਚੌਥਾ। ਕਿੰਨੀ ਉਮਰ ਇਹਦੀ?
ਇਹਦੀ ਵੀ ਜੀ ਇੰਨੀ ਕੁ ਉਮਰ ਹੋ ਜੀ, ਚੌਦਾਂ ਪੰਦਰਾਂ ਮਹੀਨੇ ਦੀ ਉਮਰ ਹੈ ਜੀ ਇਹਦੀ ਵੀ।
ਕਿੰਨੀ? ਠੀਕ ਆ ਗੱਲ। ਥਣ ਚਾਰ ਹੀ ਨੇ।
ਆਹ ਲੂਈ ਦੇਖੋ, ਦੁੱਧ ਵਾਲੀ ਲੂਈ ਨੂੰ ਦੱਸ ਦੇ ਜੀ, ਨਾਲ ਸਾਰੀ ਕੱਟੀ ਦੇਖੋ ਜੀ ਆਪਣੇ ਦੇ, ਕਿਸੇ ਦੇ ਕੱਟੀ ਦੇ ਲੂਈ ਨਹੀਂ ਹੋ, ਸਾਰੇ ਦੁੱਧ ਵਾਲੇ ਤੁਰ ਤੱਕ।
ਠੀਕ ਆ ਗੱਲ। ਇਹਦੇ ਕਿੰਨੇ ਪੈਸੇ ਚਾਰ ਨੰਬਰ ਵਾਲੀ ਕੱਟੀ ਦੇ?
ਇਹ ਵੀ ਅਠਾਈ ਹਜ਼ਾਰ ਦੀ ਦੇਵਾਂਗੇ ਜੀ।
ਅਠਾਈ ਦੀ।
ਹਾਂਜੀ
ਵੀਡੀਓ ਚੋਂ ਪੰਜਵਾਂ ਨੰਬਰ ਆ ਗਿਆ, ਕੱਟੀਆਂ ਚੋਂ ਚੌਥਾ ਆ ਗਿਆ ਨਾ।
ਹਾਂਜੀ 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 ਹਾਂਜੀ
ਆ ਕੱਟੀਆਂ ਦੇ ਮੁਤਾਬਕ ਹੀ ਨੰਬਰ ਦੱਸੂ ਮੈਂ, ਕੱਟੀਆਂ ਚੋਂ ਚੌਥਾ ਨੰਬਰ ਆ ਗਿਆ।
ਹਾਂਜੀ,
ਕਿੰਨੀ ਕਿੰਨਾ ਦੱਸਿਆ ਇਹਦਾ?
ਇਹ ਅਠਾਈ ਹਜ਼ਾਰ ਦੀ ਦੇ ਦਾਂਗੇ।
ਅਠਾਈ ਦੀ। ਤੇ ਥੱਲਿਓਂ ਸਾਫ਼ ਆ।
ਹਾਂਜੀ, ਪੂਰੀ ਸਾਫ ਹੈ, ਥਣ ਥਣ ਦੇਖੋ ਨਾ।
ਇਹ ਇੱਥੋਂ ਮਾਰਦੀ ਗਰੀ ਕੈਮਰਾ, ਝੋਲੀ ਝੂਲੀ ਚੰਗੀ ਆ ਥੱਲਿਓਂ।
ਹਾਂਜੀ, ਜਰਾ ਕੋਈ ਫੋਟੋ ਆਪਣੀ ਕੱਟੀ ਵਾਪਸ ਕਰ ਦਾਂ, ਗੱਡੀ ਚੜੀ ਚੜਾਈ ਜਰਾ।
ਠੀਕ ਆ ਗੱਲ।
ਹਾਂ ਹਾਂ,
ਆ ਜੇ ਕੋਈ ਖੋਟ ਮੱਠ ਹੋਇਆ ਬਾਈ ਕਹਿੰਦਾ ਉਹਦੀ ਗਾਰੰਟੀ ਰਹੂ। ਤੇ ਆਹ ਕਿਵੇਂ ਆ ਨੀਲੀ ਰਾਵੀ ਦੀ?
ਇਹ ਪਿਓਰ ਨੀਲੀ ਰਾਵੀ ਹੈ ਜੀ, ਮਾਰ ਕੇ ਦੇਖੋ ਪੈਰਾਂ ਦੇ ਮੂਹਰੇ ਜਾਇਜ਼ ਆ ਜੀ, ਸਿੰਗ ਦੋਨੇ ਹਿਲਦਾ, ਅੱਖਾਂ ਦੇਖੋ ਜੀ, ਆਹ ਦੇਖੋ, ਆਹ ਦੇਖ ਦੇਖੋ ਜੀ, ਲਗਾ ਦੇਖੋ ਜੀ, ਸਾਰੇ ਸਾਰੇ ਜਾਇਜ਼ ਮਾਰ ਕੇ ਜੀ।
ਇਹ ਇੱਥੋਂ ਮਾਰ ਗਿਆ ਰੀ ਕੈਮਰਾ, ਉਹ ਸਿੰਗ ਹਲਦੇ ਆ ਦੋਨੇ ਤੇ ਪਿਓਰ ਮੀਣੀ ਆ ਗਈ, ਅੱਖਾਂ ਦੋਨੇ ਆ ਗਈਆਂ ਨੀਲੀ ਵਾਲੀਆਂ।
ਹਾਂ ਹਾਂ, ਥਣ ਦੇਖੋ ਕਿੰਨਾ ਚੰਗਾ ਲੱਗੇ ਇਹਦੇ।
ਠੀਕ ਆ ਗੱਲ।
ਹਾਂ,
ਤੇ ਬਾਕੀ ਆ ਗਈ ਗੋਲ ਹਨਾ ਪੂਰੀ, ਤੇ ਸੁਭਾਅ ਦੀ ਆ ਗਈ ਠੰਡੀ ਸੀਲ, ਤੇ ਥਣ ਥਣ ਝੋਲੀ ਝੂਲੀ ਚੰਗੀ ਲੱਗੀ ਆ।
ਥਣ ਦੇਖੋ ਜੀ।
ਇਹਦੀ ਉਮਰ ਕਿੰਨੀ ਕਾ?
ਇਹਦੀ ਉਮਰ ਪੰਦਰਾਂ ਕੁ ਮਹੀਨੇ, ਚੌਦਾਂ ਪੰਦਰਾਂ ਮਹੀਨੇ ਉਮਰ ਇਹਦੀ ਆ।
ਇੱਥੋਂ ਇੱਧਰਲੇ ਬੰਨੇ ਦਿਖਾ ਦੀ ਕਰੀ, ਫੇਸ ਤੇ ਮਾਰਦੀ ਕੈਮਰਾ, ਸੁਭਾਅ ਦੀ ਠੰਡੀ ਆ ਨਾ, ਇੱਥੋਂ ਮਾਰਦੀ।
ਹਾਂ, ਸੀਲ ਠੰਡੀ ਹੈ ਜੀ, ਐਂ ਨਹੀਂ ਹੈਗਾ ਵੀ ਲੱਤਾਂ ਸਾਰੇ ਡੱਬ ਖੜੱਬੇ ਮਾਰ ਕੇ ਨੇ ਵੀ, ਉਹ ਗੱਲ ਨਹੀਂ ਹੈਗੀ।
ਠੀਕ ਆ ਗੱਲ। ਪ੍ਰੋਪਰ ਜੇ ਮਾਰਕਾ ਆ ਗਿਆ। ਆ ਰੱਸੀ ਖੋਲ ਕੇ ਮੂੰਹ ਇੱਧਰ ਕਰੀ ਜਾਂਦਾ ਮਾੜਾ ਜਿਹਾ, ਮੂੰਹ ਘੁਮਾ ਦੇ ਇੱਧਰਲੇ ਬੰਨੇ, ਤੂੰ ਥੋੜਾ ਜਿਹਾ ਡਰਦੀ ਜੀ ਆ।
ਹਾਂ, ਬਸ ਸਾਰੇ ਪੂਛ ਲਓ ਜੀ, ਲੈ ਲੈ, ਚੌਦਾਂ ਪੰਦਰਾਂ ਮਹੀਨੇ ਉਮਰ ਹੈ ਜੀ।
ਉਮਰ ਕਿੰਨੀ ਦੱਸਿਆ ਇਹਦੀ? ਚੌਦਾਂ ਮਹੀਨਿਆਂ ਦੀ। ਇਹਦੀ ਮਾਂ ਵੀ ਨੀਲੀ ਸੀ।
ਹਾਂਜੀ ਹਾਂਜੀ, ਦੇਖੋ ਲੈ,
ਠੀਕ ਆ ਗੱਲ। ਇਹ ਇੱਥੋਂ ਮਾਰਦੀ ਗਰੀ ਕੈਮਰਾ, ਇਹ ਇੱਥੋਂ ਮਾਰਦੀ, ਸਿੰਗ ਸੁੰਗ ਕਰਾ ਦੀ ਚੈੱਕ। ਆ ਵੀ ਹਿਲਦਾ, ਆ ਵੀ ਹਿਲਦਾ, ਤੇ ਅੱਖਾਂ 'ਚ ਵੀ ਇਹਦੇ ਜਵਾਬ ਆ ਗਏ, ਇੱਧਰਲੀ ਅੱਖ 'ਚ ਵੀ, ਤੇ ਬੂਥ ਤੇ ਵੀ ਆ ਗਿਆ, ਤੇ ਇੱਧਰਲੇ ਬੰਨੇ ਵੀ ਆ ਗਈਆਂ।
ਆ ਮਾਰ ਕੇ ਜਾਇਜ਼ ਆ, ਦੇਖੋ ਪੈਰਾਂ ਦੇ ਮਗਰਲੇ ਦੇ ਮੂਹਰਲੇ ਦੇ ਪੈਰਾਂ ਦੇ ਦੇਖੋ ਥੋੜੇ ਥੋੜੇ ਦੇ ਬਾਹਲੇ ਦੋਨੇ ਮੂਹਰਲੇ।
ਆ ਤੇ ਮਾਰਕਾ ਮੂਰਕਾ ਕਰ ਸਕਦੇ ਹੋ ਚੈੱਕ ਕਰੀ।
ਹਾਂ,
ਗਾਂ ਨੂੰ ਥੋੜਾ ਡਰਦੀ ਆ ਨਾ।
ਦੇ ਡਰਦੀ ਆ, ਇਹਨੇ ਰੱਸਾ ਪਾਇਆ ਜੀ, ਮੂਹਰੀ ਪਾਤੀ ਨਾ, ਰੱਸੇ ਕਰਕੇ ਕਰਦੀ ਆ।
ਠੀਕ ਹੈ ਗੱਲ। ਬਸ ਬਸ ਪਰੇਸ਼ਾਨ ਨਾ ਕਰ, ਇੱਥੇ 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 ਛੱਡ ਦੇ।
ਬਸ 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 ਬਸ, ਰੱਸੇ ਕਰਕੇ ਕਰਦੀ ਲੈ।
ਇਹ ਇੱਥੋਂ ਜੇ ਦਿਖਾ ਦੀ ਗਰੀ।
ਬਸ
ਕਿੰਨੇ ਪੈਸੇ ਲਵੇਂਗਾ ਇਹਦੇ ਫਿਰ?
ਇਹ ਚਾਲੀ ਹਜ਼ਾਰ ਦੀ ਦੇਵਾਂਗੇ ਜੀ, ਚਾਲੀ ਹਜ਼ਾਰ ਦੀ।
ਹੈ ਇਹ ਜ਼ਿਆਦਾ ਮੰਗਦਾ ਥੋੜੇ ਹੈ।
ਨਹੀਂ, ਚੰਗੀ ਵਾਲੀ ਹੈ ਕੱਟੀ, ਚੰਗੀ ਵਾਲੀ ਹੈ, ਹਾਂ ਚੰਗੀ ਹੈ, ਕਰਾਂਗੇ ਜੀ।
ਚੰਗੀ ਆ, ਮਾਨਤਾਨ ਚਾਲੀ ਚੋਂ ਕਰ ਦਿਆਂਗੇ।
ਹਾਂਜੀ ਕਰਾਂਗੇ।
ਨੰਬਰ ਆ ਗਿਆ ਪੰਜਵਾਂ, ਕਿਉਂਕਿ ਇਹ ਤਾਂ ਲੱਗਦੀ ਆ ਸਾਰੀਆਂ ਤੋਂ ਉਦਾਂ ਹੀ ਪਤਾ ਲੱਗ ਜੂ।
ਹਾਂਜੀ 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 ਹਾਂਜੀ,
ਤੇ ਹੁਣ ਮਾਰਦੇ ਕਰੀ ਛੇ ਨੰਬਰ ਵਾਲੀ ਤੇ। ਇਹਦੀ ਕੀ ਗੱਲਬਾਤ ਆ? ਇਹਦੀ ਕਿੰਨੀ ਉਮਰ ਆ?
ਇਹਦੀ ਹੋਊ ਚੌਦਾਂ ਕੁ ਮਹੀਨਿਆਂ ਦੀ, ਚੌਦਾਂ ਮਹੀਨਿਆਂ ਦੀ।
ਹੈ ਸਿੰਗ ਬੜਾ ਪਤਲਾ ਇਹਦਾ ਹਨਾ, ਹੈ ਚੜਾਈ ਵਾਲੀ ਬਣੂਗੀ।
ਝੋਲੀ ਵੀ ਦੇਖੋ ਕਿੰਨੀ ਕੱਟੀ ਦਾ ਚੰਗੀ ਆ।
ਆ ਆਹ ਚੀਜ਼ ਤੋਂ ਚੜਾਈ ਸੋਹਣੀ ਰੱਖੂ, ਤੇ ਝੋਲੀ ਵੀ ਫੁੱਲ ਬਣਾਊ ਜਿਵੇਂ ਬਾਈ ਨੇ ਦੱਸਿਆ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਆਹ ਚੀਜ਼ ਦੀ ਚੜਾਈ ਵੀ ਸੋਹਣੀ ਰੱਖਦੀ ਆ, ਤੇ ਆਹ ਚੀਜ਼ ਤੋਂ ਆਹ ਚੀਜ਼ ਦਾ ਗੈਪ ਵੀ ਚੰਗਾ ਰੱਖਦੀ ਆ ਹਨਾ।
ਹਾਂਜੀ ਹਾਂਜੀ ਹਾਂਜੀ,
ਚੌੜੇ ਢਾਂਚੇ ਵਾਲੀ ਆ ਗਈ। ਤੇ ਫੇਸ ਕਰੀ ਇਹਦਾ ਉਰਲੇ ਬੰਨੇ ਬਾਈ, ਇੱਥੋਂ ਕਰੀ ਫੇਸ ਤੇ ਮਾਰਦੀ ਕੈਮਰਾ।
ਲਓ ਜੀ,
ਸਿੰਗ ਆ ਜਿਹੜਾ, ਸਿੰਗ ਜਮਾਂ ਹੀ ਪਤਲਾ ਸਿੰਗ ਆ ਇਹਦਾ, ਬਿਲਕੁਲ ਬਰੀਕ ਸਿੰਗ ਕਹਿ ਲਈਏ।
ਕਿੰਨੇ ਪੈਸੇ ਦੇ?
ਇਹ ਸਤਾਈ ਹਜ਼ਾਰ ਦੀ ਦੇ ਦਾਂਗੇ।
ਹੈ?
ਸਤਾਈ ਹਜ਼ਾਰ ਦੀ।
ਜੇ ਕਿ ਜੀ ਸਾਰੀਆਂ ਇਕੱਠੀਆਂ ਪਾ ਲੀਆਂ ਯਾਰ ਕਿਸੇ ਨੇ, ਹੈ ਲਾਟ ਚੋਂ ਕਰ ਦੇਗਾ?
ਕਰ ਲਾਂ ਕੋਈ ਮਾਨਤਾਨ ਕਰਦਾ ਯਾਰ ਵਿੱਚ ਉਵੇਂ ਕਰ ਲਾਂਗੇ, ਕਰ ਦੂੰਗਾ ਗੱਲ, ਕਰ ਦਾਂਗੇ ਜੀ, ਕਰ ਦਾਂਗੇ।
ਕਿਸੇ ਨੇ ਲਾਟ ਹੀ ਲੈਣਾ ਭਰਾ ਨੇ। ਤੇ ਹੁਣ ਮਾਰ ਗਰੀ ਅਗਲੇ ਨੰਬਰ ਵਾਲੀ ਤੇ ਦੋ ਚਾਰ ਛੇ ਤੇ ਇਹਦਾ ਆ ਗਿਆ ਸੱਤਵਾਂ ਨੰਬਰ।
ਇਹ ਜਮਾ ਜੈਡ ਬਲੈਕ ਹੈ ਸਾਰੀ, ਕਿਸੇ ਪਾਸੇ ਨਾ।
ਠੀਕ ਆ ਗੱਲ ਆ। ਇਹ ਆ ਗਈ ਸੱਜਣੋ ਸੱਤ ਨੰਬਰ ਤੇ, ਤੇ ਇੱਥੋਂ ਕਰਾ ਦੀ ਝੋਲੀ ਝੋਲੀ ਚੈੱਕ ਇਹਦੀ। ਤੇ ਬਾਕੀ ਜਾਤ ਨਸਲ ਤਕਰੀਬਨ ਸਾਰੀਆਂ ਦੀ ਚੰਗੀ ਆ। ਕਿੰਨੀ ਉਮਰ ਹੈ ਇਹਦੀ?
ਹਾਂ, ਇਹਦੀ ਬਸ ਤੇਰਾਂ ਕੁ ਮਹੀਨੇ ਚੌਦਾਂ ਦੀ ਹੋਊ, ਇੱਥੇ ਹੀ ਉਮਰ ਹਰਨ ਕੱਟੀ ਦੀ।
ਤੇਰਾਂ ਚੌਦਾਂ ਦੀ।
ਹਾਂ, ਇਹ ਵੀ ਸਤਾਈ ਹਜ਼ਾਰ ਦੀ ਦੇ ਦਾਂਗੇ।
ਕਿੰਨੇ ਪੈਸੇ ਇਹਦੇ? ਸਤਾਈ ਦੀ, ਨੰਬਰ ਸੱਤਵਾਂ।
ਹਾਂ ਹਾਂ,
ਤੇ ਹੁਣ ਗਹਿਰੀ ਅੱਠਵੇਂ ਨੰਬਰ ਤੇ ਮਾਰ। ਇਹਨਾਂ ਦੀ ਉਮਰ ਇੱਕੋ ਜਿਹੀ ਲੱਗਦੀ ਆ ਦੋਨਾਂ।
ਇਹਦੀ ਇੱਕੋ ਦੀ ਬਸ ਮੰਨ ਕੇ ਤੇਰਾਂ ਕੁ ਮਹੀਨੇ ਲਾ ਲਾ, ਬਾਰਾਂ ਮਹੀਨੇ ਛੋਟੀਆਂ ਦੋਨੇ ਕੱਟੀਆਂ ਚੰਗੀਆਂ ਨੇ, ਸਿੰਗਾਂ ਸੁੰਗਾਂ ਚੰਗੇ ਦੋਨੇ ਕੱਟੀਆਂ, ਝੋਲੀ ਚੱਲ ਲੈ
ਠੀਕ ਠੀਕ ਆ, ਕਰੀ ਉਰਲੇ ਬੰਨੇ ਇਹਨੂੰ। ਇਹਦਾ ਆ ਗਿਆ ਅੱਠਵਾਂ ਤੇ ਉਹਦਾ ਆ ਗਿਆ ਨੌਵਾਂ ਨੰਬਰ।
ਲਓ ਜੀ।
ਢਾਂਚੇ ਸੋਹਣੇ ਬਣਾਉਣਗੀਆਂ, ਜਿਵੇਂ ਤੁਹਾਨੂੰ ਦੱਸਿਆ ਚੜਾਈ ਵਾਲੀਆਂ ਬਣਨਗੀਆਂ।
ਹਾਂ
ਤੇ ਇਹਨਾਂ ਦੀ ਉਮਰ ਛੋਟੀ ਆ ਤੁਹਾਨੂੰ ਤਾਂ ਕਰਕੇ ਇਹਨਾਂ ਨੂੰ ਛੋਟੀਆਂ ਦਿਸਦੀਆਂ ਹੋਣਗੀਆਂ, ਕਿਉਂਕਿ ਉਧਰੋਂ ਵੱਡੀ ਉਮਰ ਛੋਟੀ, ਵੱਡੀ ਛੋਟੀ, ਇਸ ਤਰ੍ਹਾਂ ਬਾਈ ਦੀਆਂ ਲਾਈਆਂ ਵੀਆਂ ਸਾਰੀਆਂ।
ਹਾਂਜੀ ਹਾਂਜੀ ਹਾਂਜੀ,
ਇਹ ਇਹਨਾਂ ਦੇ ਕਿੰਨੇ ਕਿੰਨੇ ਰੁਪਈਏ ਨੇ ਦੋਨਾਂ ਦੇ?
ਇਹ ਜੋੜਾ ਚੌਂਤੀ ਹਜ਼ਾਰ ਦਾ ਦੇ ਦਾਂਗੇ।
ਸਤਾਰਾਂ ਦੀ ਇੱਕ ਜੋੜਾ ਚੌਂਤੀ ਦਾ।
ਹਾਂ ਹਾਂ, ਚੌਂਤੀ ਹਜ਼ਾਰ ਦਾ।
ਸਾਰੀਆਂ ਚੋਂ ਸਾਰੀਆਂ ਚੋਂ ਮਾਨਤਾਨ ਹੈ।
ਹੈਂ ਜੀ, ਕਰਾਂਗੇ ਸਾਰੇ ਫੁੱਲ ਬਟਾ ਫੁੱਲ ਕਰਾਂਗੇ, ਫੁੱਲ ਕਰਾਂਗੇ ਸਾਰੇ ਚੋਂ।
ਠੀਕ ਹੈ ਗੱਲ।
ਹਾਂ,
ਹਾਂਜੀ ਬਾਈ ਕਹਿੰਦਾ ਕਿਸੇ ਸੱਜਣ ਨੇ ਨਾ ਇਹ ਸਾਰੀਆਂ ਕੱਟੀਆਂ ਲੈਣੀਆਂ, ਤਕਰੀਬਨ ਤਕਰੀਬਨ ਇਹ ਹੈਗੀਆਂ ਨੇ ਦੋ ਚਾਰ ਛੇ ਅੱਠ ਤੇ ਨੌ ਕੱਟੀਆਂ ਨੇ, ਦਸਵੀਂ ਆ ਗਈ ਬੱਛੀ। ਜੇ ਨੌ ਕੱਟੀਆਂ ਬਾਈ ਕਹਿੰਦਾ ਕਿਸੇ ਸੱਜਣ ਨੇ ਲੈਣੀਆਂ ਨੇ, ਨੌਆਂ ਚੋਂ ਮਾਨਤਾਨ ਖੁੱਲਾ ਕਰ ਦਾਂਗੇ। ਜੇ ਇਕੱਠੀ ਨੌ ਕੋਈ ਚੜਾਉਂਦਾ ਕਿ ਜੀ ਡੇਢ ਸੌ ਜਾਣ ਡੇਢ ਸੌ ਆਉਣ ਪਹੁੰਚ ਕਰ ਦੇਂਗਾ ਇਹੀ ਰੇਟਾਂ 'ਚ ਹੈ।
ਆ ਪਰ ਪੈਸੇ ਛਡਾ ਲੈਣਾ, ਪੈਸੇ ਛਡਾ ਲੈਣਾ, ਗੱਡੀ ਆਪਦੀ ਲਿਆਉਣਾ।
ਠੀਕ ਹੈ,
ਹਾਂ, ਸਾਰੀਆਂ ਇਕੱਠੀਆਂ ਲੈ ਕੇ ਜਾਓ, ਰੁਪਿਆ ਪੰਜ ਹਜ਼ਾਰ ਛੱਡ ਦਾਂਗੇ।
ਇੱਕ ਕੱਟੀ ਮਗਰ।
ਸਾਰੀਆਂ ਮਾਰ
ਠੀਕ ਹੈ ਗੱਲ, ਮੰਗਦੇ ਇੱਕ ਮਗਰ ਪੰਜ ਛੱਡ ਦਾਂਗੇ।
ਨਾ, ਸਾਰੀਆਂ ਮਾਰ।
ਠੀਕ ਹੈ ਗੱਲ। ਆ ਨੰਬਰ ਬੋਲ ਤੇਰਾ।
ਸਤਾਨਵੇਂ ਸੱਤ ਪਚਾਨਵੇਂ ਬਾਹਠ ਤੋਂ ਅਠਾਰਾਂ ਜੀ,
ਸਤਾਨਵੇਂ ਸੱਤ ਸੌ ਪਚਾਨਵੇਂ ਬਾਹਠ ਦੋ ਸੌ ਅਠਾਰਾਂ ਬਾਈ ਦਾ ਨੰਬਰ ਆ।
ਅਠਾਰਾਂ ਜੀ। ਹਾਂਜੀ ਹਾਂਜੀ।
ਇੱਕ ਦਿਖਾਤੀ ਬੱਛੀ ਤੇ ਨੌ ਦਿਖਾਤੀਆਂ ਸੱਜਣੋਂ ਕੱਟੀਆਂ। ਇੱਕ ਨੰਬਰ ਤੇ ਬੱਲੀ ਦਿਖਾਤੀ ਤੇ ਬਾਕੀ ਆ ਮੋਹਰਾਂ ਚ ਪੈਂਦੀਆਂ ਦਿਖਾਤੀਆਂ, ਬਹੁਤ ਕਮਾਲ ਦੀਆਂ। ਇੱਕ ਦਿਖਾਤੀ ਨੀਲੀ ਰਾਵੀ ਮੀਣੀ ਸਿੰਗ ਹਲਦਿਆਂ ਵਾਲੀ, ਚੰਗੇ ਰਿਕਾਰਡ ਵਾਲੀ। ਤੇ ਜਿਹੜੇ ਵੀ ਸੱਜਣ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ, ਨੇੜ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।